ਮੇਰੀ ਗੱਲ ਸੁਣ, ਤੇਲ ਬਲਦਾ ਤੇ ਮੈਨੂੰ ਮੈਨੂੰ ਨਹੀਂ, ਮੈਨੂੰ ਇੱਕ ਰੋਟੀਆਂ ਖਵਾਉਣੀਆਂ, ਮੈਨੂੰ ਕਿਹਨੇ ਖਵਾਉਣੀਆਂ? ਆਹ ਤੁਸੀਂ ਫੜ ਕੇ ਚਾਹ ਦੇ ਗਲਾਸੇ ਤੇ ਬਹਿ ਬਹਿ ਗਏ ਜੇ, ਦਹੀਂ ਨਾ ਖਾਂਦਾ ਜੀ ਹੈਂ।
ਓਏ ਵੇਦਾ ਓਏ ਵੇਦਾ।
ਜਿਹੜਾ ਮਾਮਾ ਕੁਲਚਾ ਖਾ ਗਿਆ, ਤੈਨੂੰ ਹੋਰ ਨਾ ਕੋਈ ਦੇ ਦਈਏ
ਕ-
ਇਹਨੇ
ਤੈਨੂੰ।
ਤੇ ਕੋਈ
ਮਾਰਤੀ ਮਾਂ ਭੈਣ ਚੋਦੇ।
ਧੀਮਾ ਨੇ ਜਾਗ ਲਿਆ
ਆ
ਉਹ ਮੇ- ਉਹ ਮੇਰੀ ਗੱਲ ਸੁਣ, ਮੇਰੀ ਉਹ ਮੇਰੀ ਗੱਲ ਸੁਣੋ, ਕੌਣ ਕੁਲਚਾ ਖਾ ਗਿਆ?
ਜਿੱਥਾ ਫੜਾਈ ਹੋਈ। ਤੂੰ ਖਾ ਗਿਆ।
ਤੁਸੀਂ ਪੈਸੇ ਪੈਸੇ ਦਿੱਤੇ ਸੀ?
ਆਹੋ।
ਪੈਸੇ ਤੇ ਕੋਈ ਦਿੰਦੇ ਨਹੀਂ ਤੁਸੀਂ ਹੈਂ।
ਉਹ ਜਾ ਲੱਦ ਲਿਆ ਭਰਾਵਾ, ਜਾ ਲੱਦ ਲਿਆ, ਦੇਈਏ ਛੱਟਾ ਗਾਂ।
ਮੈਂ ਨਹੀਂ, ਮੈਂ ਜਵਾਬ ਮੇਰਾ, ਮੈਂ ਨਹੀਂ ਕੋਈ ਕਰਨਾ।
ਨਿਕਲ ਯਾਰ ਕਾਂ ਬਾਅਦ ਚ ਝੂਲਦਾ ਰਹੀਂ।
ਹਾਂ ਮੇਰਾ
ਓ ਬਾਅਦ ਚ ਭੈਣ ਚੋਦਾ ਕਰ ਕਰ ਲਈ, ਜਾ ਮਰ ਜਾ ਕੇ।
ਉਹ ਮੈਂ ਚੱਲਿਆ ਘਰੇ, ਮੈਂ ਨਹੀਂ ਤੇ ਕੁਛ ਕਰਨਾ, ਜਾਓ ਕਰ ਲੋ।
ਜਾ ਦਫਾਓ ਅੱਗਾ।
ਆ ਮੈਂ ਉਹ ਤੂੰ ਵੀ ਚਾਚਾ ਇਹਨਾਂ ਦੇ ਨਾਲ ਰਲ ਗਿਆ ਦੱਸ।
ਆ ਆ ਜਾ ਆ ਆ ਜਾਓ ਭੱਜ ਜਾਓ।
ਉਹ ਤੇ ਉਹ ਤੇ ਅੱਗੇ ਮੇਰਾ ਦੁਸ਼ਮਣ ਆ ਤੇ ਤੂੰ ਤੂੰ ਉਹ ਤੇਰਾ ਪਲਾ ਜੇ।
ਤੈਨੂੰ ਪ੍ਰਸ਼ਾਦ ਵੈਸੇ ਹੀ ਮਿਲਣਾ, ਹੋਰ ਕੋਈ ਹੋਣਾ।
ਫੜ ਫੜ ਇਹਨੂੰ।
ਮੇਰੀ ਗੱਲ ਤੇ- ਤੂੰ ਬ- ਬ- ਉਹ ਸਵੇਰੇ ਤੇ ਤੂੰ ਮੇਰੇ ਵੱਲ ਆ, ਹੁਣ ਤੂੰ ਉਹਦੇ ਵੱਲ ਹੋ ਗਿਆ ਹੈ।
ਨਹੀਂ, ਮੈਂ ਤੁਹਾਡੇ ਲਈ ਹੈਗਾ ਹੀ ਨਹੀਂ।
ਜਾਂ ਤੁਹਾਡੇ ਨਾਲ ਮੈਂ ਆਉਣਾ ਹੀ ਨਹੀਂ ਗਾਂ ਤੋਂ, ਤੁਹਾਡੇ ਨਾਲ ਨਹੀਂ ਖੇਡਣਾ, ਜਾਓ।
ਚੱਲ ਚੱਲ, ਤੈਨੂੰ ਦਿਹਾੜੀ ਦੇਣੀ ਆ, ਚੱਲ।
ਅਸੀਂ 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 ਆਪ ਆਪ ਬਾਈਕਾਟ ਕੀਤਾ।
ਮੈਂ ਮੈਂ ਚੱਲ ਜਾਣਾ ਘਰੋਂ। ਮੈਂ ਇਹ ਤੇਰੇ ਵਰਗਾ ਭਾਪਾ ਨਾ ਹੋਵੇ ਭਾਊ ਕਿਸੇ ਦਾ।
ਦਿਹਾੜੀ ਤੇ ਲਾਇਆ।
ਹਾਂ ਮੇਰੀ ਮੇਰਾ ਹੀ ਮੇਰਾ ਹੀ ਗੁਣ ਚੂਸੀ ਜਾਂਦੇ ਆ।
ਉਹ ਘਰ ਦੀ ਚੀਜ਼ ਕਹੀਏ, ਸੌਦਾ ਲਿਆ ਦੇ ਜਾਂ ਗੱਲਬਾਤ ਲਿਆ ਦੇ, ਉਦੋਂ ਤੇਰੇ ਕੋਲ ਪੈਸੇ ਨਹੀਂ ਹੁੰਦੇ।
ਯਾਰ ਘਰ ਦੇ ਸੌਦਾ ਜੋ ਮੈਂ ਖਾਣੇ ਸੇਬ ਆ ਤੇ ਮੈਂ ਸੌਦਾ ਕਿਉਂ ਲਾ ਕੇ ਦਵਾਂ?
ਨਹੀਂ, ਤੂੰ ਤੂੰ ਕਸ਼ਮੀਰੀਆਂ ਵਾ।
ਕਿਉਂ? ਆ ਤੇ ਕਸ਼ਮੀਰੀ ਆ ਮੈਂ, ਕਸ਼ਮੀਰੀ ਆ ਮੈਂ।
ਹਾਂ,
ਹਾਂ ਤੇ ਮੈਂ ਸੌਦਾ ਨਹੀਂ ਲਿਆ ਸਕਦਾ, ਮੈਂ ਬਸ ਆਪਣਾ ਆਪ ਚਲਾ ਸਕਦਾ ਤੇ ਤੁਹਾਡਾ ਨਹੀਂ ਚਲਾ ਸਕਦਾ।
ਗੱਫਾ ਪਾਣੀ ਫਿਰ ਆਪਣਾ ਨਾ ਹੋਟਲੇ ਲਾ ਲਾ ਜਾਂ ਗੁਰਦੁਆਰਾ ਤੇ ਲਾ ਲਾ, ਇੱਥੇ ਨਹੀਂ, ਏਦਾਂ ਨਹੀਂ ਨਾ।
ਹਾਂ ਕਿਉਂ?
ਵਿਹਲਿਆਂ ਬੰਦਿਆਂ ਦੀ, ਵਿਹਲੇ ਯਾਰਾਂ ਦੀ ਲੋੜ ਨਹੀਂ ਇੱਥੇ।
ਕਿੱਥੇ?
ਇੱਥੇ ਘਰ 'ਚ
ਤੇ ਮੈਂ ਹੋਟਲ ਤੇ ਰ- ਰਿਹਾ ਵੀ ਹੋਟਲ ਤੇ ਕਰਨਾ ਤੇ ਹਾਂ ਤੇ ਰਹਿਣਾ ਵੀ ਗੁਰ- ਰਹਿਣਾ ਵੀ ਗੁਰਦੁਆਰੇ।
ਉੱਥੇ ਲੱਗ ਜਾ, ਨਾਲ ਰੋਟੀ ਖਾਈ ਗਿਆ, ਨਾਲ ਰੁਪਈਆ ਕੋਈ ਪੰਦਰਾਂ ਵੀਹ ਵੀਹ ਤੀਹ ਹਜ਼ਾਰ ਰੁਪਈਆ ਵੀ ਕਮਾ ਗਿਆ।
ਆ ਜਿਹੜੀ ਆਹ ਜਿਹੜੀ ਆ ਚਾਹ ਆਉਂਦੀ ਇਹ ਵੀ ਨਹੀਂ ਆਉਣੀ, ਜਿਹੜੀ ਜਿਹੜੀ ਰੋਟੀ ਆਉਂਦੀ ਇਹ ਵੀ ਨਹੀਂ ਆਉਣੀ,
ਤੜਕੇ ਤੁੜਕੇ ਮੈਂ ਇਹ ਲੈ ਆਊਂ ਇਹਨਾਂ ਚਲਾ। ਉਹ ਮੈਂ ਪਤੀਲਾ ਪਤਾਲਾ ਇੱਥੇ ਬੰਬੀ ਦੇ ਲੈ ਆਊਂਗਾ, ਤੂੰ ਇਹ ਗੱਲ ਛੱਡ।
ਆ ਜਿਹੜੀ ਆ ਗੋਭੀ ਕਢਾਉਣੀ ਇਹ ਵੀ ਨਹੀਂ ਕਢਾਉਣੀ ਕਿਸੇ ਨੇ।
ਮੈਂ ਨਾ ਆਪੇ ਮੈਂ ਕੱਲ ਮੈਂ ਮੈਂ ਇੰਦਾ ਖੜੀ ਖਲੋਤੀ ਵੇਚ ਦੂੰ, ਤੂੰ ਐਵੇਂ ਡਰਾਵੇ ਘੱਟ ਮਾਰ।
ਐ ਐ ਖੜੀ ਖਲੋਤੀ, ਬ- ਮਤਲਬ ਸਕੀਮਾਂ ਬਣਾਈਆਂ ਪਹਿਲਾਂ ਹੀ ਕਿ
ਪਹਿਲਾਂ ਹੀ ਬਣੀਆਂ ਸਕੀਮਾਂ ਬ- ਤੋਂ ਬਿਨਾਂ ਤਾਂ ਗੱਡੀ ਕੋਈ ਵੀ ਨਹੀਂ ਚੱਲਦੀ।
ਆ ਕੋਈ ਨਹੀਂ ਵੇਚਿਓ ਭਲਾ, ਜਦੋਂ ਨੂੰ ਗੋਭੀ ਨਿਕਲਣ ਲੱਗੀ ਤੁਹਾਨੂੰ ਉਦਾਂ ਹੀ ਬੰਨ ਲੈਣਾ ਸੀ ਘਰੇ, ਤੁਹਾਨੂੰ ਕੰਮ ਕਿੰਨਾ ਠੇਕਾ ਮਾਰਨ ਨਹੀਂ ਦੇਣਾ। ਤੇ
ਇਹ ਸਿਕਿਉਰਿਟੀ ਲਵਾ ਲਈਦੀ ਹੈ।
ਅਸੀਂ ਵੀ ਸਕੀਮ ਬਣਾਈ ਆ, ਅਸੀਂ ਵੀ ਮਾਂ ਪੁੱਤ ਨੇ ਸਕੀਮ ਬਣਾਈ।
ਮੈਂ ਨਾ ਸਿਕਿਉਰਿਟੀ ਲਵਾ ਲਈਦੀ ਹੈ ਮੈਂ।
ਕਿੰਨੇ ਤੁਸੀਂ ਨਾਲ ਨਾਲ ਉਹ ਬੰਦੇ ਘੁੰਮਣਗੇ ਤੁਹਾਡੇ।
ਆਹੋ ਆਹੋ
ਹੂੰ ਜਿੱਦਾਂ ਕਿੱਦਾਂ ਲਾ ਲਓ, ਬਾਅਦ ਚ ਰਿਹਾ ਕਿੱਥੇ ਕਰਨਾ ਉਹਨਾਂ ਨੇ?
ਹੈਂ, ਥੋੜੇ ਮੇਰੇ ਕੋਲ ਕਮਰੇ,
ਸਿਕਿਉਰਿਟੀ ਰਿਹਾ ਕਿੱਥੇ ਕਰਨਾ? ਆ ਤੁਹਾਡੇ ਕੋ ਨਹੀਂ ਆ, ਉਹ ਸਾਡੇ ਕੋ ਆ।
ਉਹ ਸਮਾਂ ਦੱਸੂਗਾ।
ਆ ਸਮਾਂ ਬੜਾ ਦੱਸਦਾ ਵਾ।
ਹਾਂ, ਲੈ ਜਾ ਤੂੰ, ਮੈਨੂੰ ਨਹੀਂ ਦੀ ਪਰਵਾਹ।
ਚਾ- ਚਾਹ ਪੀਣੀ ਕਿ ਲੈਣਾ ਮੈਂ? ਆ ਦੱਸ ਦੋ ਫਿਰ, ਮ- ਗਲਾਸ ਚ ਤੇ ਪਵਾ ਲਈ ਆ ਤੇ ਮੈਂ ਤੁਹਾਨੂੰ ਪਤਾ ਹੋਣੀ ਜੇ ਚਾਹ ਇਹਨੇ ਦੀ।
ਤੇ ਹੁਣ ਇਹ ਚ ਪਾ ਲਾ, ਹੁਣ ਕੀ ਹੋ ਗਿਆ ਫਿਰ? ਆਪਣੇ ਹੁਣ ਆ ਗਿਆ ਬੈਨ ਲੱਗ ਗਿਆ।
ਬੈਨ ਮੈਂ ਕੇਤਲੀ ਦੇ ਬੈਨ ਲੱਗਾ ਵਾ। ਬਾਊ ਗੱਲ ਗੱਲ ਆ ਇਦਾਂ, ਮੈਨੂੰ ਮੇਰਾ ਨਾ ਮਨ ਕਰਦਾ ਮੈਂ ਵਿਹਲਾ ਰਵਾਂ। ਮੈਂ ਮਤਲਬ ਤੁਸੀਂ ਜਿਹੜੀਆਂ ਗੱਲਾਂ ਕਰਦੇ, ਭਰਤੀ ਵੇਖ ਲਾ, ਉਹ ਕਰ ਲਾ, ਬਾਹਰ ਚੱਲ ਜਾ। ਮੈਂ ਹੁਣ ਮੈਂ ਮਨ ਬਣਾ ਲਿਆ ਵਾ ਵੀ ਮੈਂ ਵਿਹਲਾ ਰਹਿ ਕੇ ਜ਼ਿੰਦਗੀ ਜੀਣੀ ਹੈ।
ਹੂੰ
ਤੁਸੀਂ ਇਹ ਇਹ ਤੇ ਤੁਸੀਂ ਕੀ ਆਪਣੇ ਦਿੰਦੇ ਜੇ?
ਤੂੰ ਬਿ- ਤੂੰ ਬਿਰਲਾ ਟਾਟਾ ਵਾ।
ਕੀ ਚਾਹੀਦਾ ਤੁਹਾਨੂੰ?
ਆਹੋ, ਕੀ ਚਾਹੀਦਾ?
ਹੈਂ, ਮੈਂ ਮੇਰੇ ਕੋਲ ਨਹੀਂ ਕੋਈ ਪੈਸਾ ਹੈਗਾ।
ਹੂੰ ਮੈਨੂੰ ਜਾਜ ਆ ਲੈਣ ਦੀ।
ਤੁਸੀਂ ਆਪ ਤੁਸੀਂ ਦੇਣੇ ਤੇ ਮੰਗੀ ਜਾਂ ਮੇਰੇ ਕੋਲ ਨਹੀਂ ਹੈਗਾ, ਮੈਂ ਨਹੀਂ ਦੇਣਾ ਕੋਈ।
ਮੈਂ ਨਾ ਮੈਨੂੰ ਜਾਜ, ਮੈਂ ਤੇਰੇ ਬੜੇ ਬੜੇ ਸੁਧਾਰ ਤੇ ਤੂੰ ਤਾਂ ਚੀਜ਼ ਕੋਈ ਨਹੀਂ ਹੈ।
ਤੇ ਤੇ ਮੈਂ ਕਿੱਥੋਂ ਦੇਦਾ ਪੈਸੇ? ਮੈਂ ਕਿੱਥੋਂ ਦੇਦਾ ਪੈਸੇ?
ਵੈਸੇ ਕਿੱਥੋਂ ਦੇ ਦੇ ਤੂੰ?
ਪਿਓ ਤੁਸੀਂ ਆ, ਪ- ਪੈਸੇ ਸਗੋਂ ਤੁਸੀਂ ਮੈਨੂੰ ਦੇਣੇ ਆਹ।
ਮੇਰੇ ਕੋਲ ਭੈਣ ਚੋ ਬੋਝ ਕੇ ਦਸ ਲੱਖ ਰੁਪਏ ਤੂੰ ਆਪਦੇ ਨਾਂ ਕਰਾਇਆ, ਮਾਮਾ ਦਾ ਨਾ ਪਿਆ ਦਾ।
ਉਹ ਮੈਂ ਉਹ ਜਿਹੜਾ ਕਰਾਇਆ, ਉਹ ਮੈਂ ਆਪਣੀ ਸੇਫਟੀ ਲਈ ਕਰਾਇਆ ਵਾ।
ਕਾ ਕਾਹਦੀ ਸੇਫਟੀ ਤੇਰੀ?
ਕੱਲ ਕੱਲ ਤੁਸੀਂ ਮੈਨੂੰ ਕੱਲ ਨੂੰ ਤੁਸੀਂ ਮੈਨੂੰ ਘਰੋਂ ਕੱਢਤਾ ਤੇ ਮੈਂ ਕਿੱਧਰ ਨੂੰ ਜਾਣਾ?
ਕਾਹਦੀ ਸੇਫਟੀ? ਹੂੰ ਤੇ ਘਰੋਂ ਕਹਿੰਦਾ ਆਪਣਾ ਕੰਮ ਕਰ।
ਆ, ਹੱਥ ਮੇਰੇ ਜੇ ਕਾਰਡ ਵੇਖ ਕੇ ਤੇ ਤੁਸੀਂ ਮ- ਮੈਨੂੰ ਕ- ਕਹੀ ਜਾਂਦੇ ਜੇ।
ਕੋਈ ਰੇਹੜੀ ਰਾੜੀ ਲਾ ਲਾ ਸਿਆਂ ਸੁਇਆਂ ਦੀ।
ਮੈਂ ਮੈਂ ਮੇਰੇ ਕੋਲ ਵਾਧੂ ਪੈਸਾ, ਮੈਂ ਲਾ ਲਊ।
ਕੋਈ ਮੋਫ ਹੁਣ ਗਾੜੀ ਸਿਆਲ ਆ, ਮੂੰਗਫਲੀ ਵੇਚ।
ਆਹੋ, ਮੇਰੇ ਕੋਲ ਨਹੀਂ ਪੈਸਾ ਕੋਈ ਹੈਗਾ।
ਮੈਂ ਨਾ ਬਹੁਤ ਕੰਮ ਕਰ ਲੂ ਕਰ।
ਮੇਲੇ ਮੇਲੇ ਤੁਸੀਂ ਜਾਣਾ, ਰ- ਰੁਪਈਆ ਰੁਪਈਆ ਦੋ ਹਜ਼ਾਰ ਮਿੰਤ ਮੇਰੇ ਤੋਂ ਮੰਗੀ ਜਾਂਦੇ, ਮੇਲਾ ਵੇਖਣ ਤੁਸੀਂ ਜਾਣਾ।
ਬਾਹਰ ਬੂਰ ਦੀ ਝਾਕ ਛੱਡਦੇ ਹੁਣ, ਬਾਹਰ ਬੂਰ ਨਹੀਂ ਕੋਈ ਵੀ ਹੈਗਾ। ਹੈ ਹੈ
ਇਹ ਮੈਂ ਕਿੱਥੋਂ ਪੈਸੇ ਦੇ ਦਾਂ ਤੁਹਾਨੂੰ? ਮੈਂ ਮੈਂ ਡੈਡੀ ਤੁਹਾਡਾ?
ਮੈਂ ਜੇ ਜੇ ਦਿੱਤੇ ਮੈਂ ਤੇ ਆਵੇ ਉਹ ਮੰਗਦਾ, ਤੇਰੇ ਕੋਲ ਮੰਗਦਾ ਮੈਂ?
ਕਿਹੜੇ? ਆਹ ਕੀ ਗੱਲ ਤੁਸੀਂ ਕਹਿੰਦੇ ਮੈਂ ਵੀਡੀਓ ਨਹੀਂ ਬਣਾਇਆ ਕਰਨੀ ਆ, ਨ- ਮੈਂ ਬੋਲਿਆ ਨਹੀਂ ਕਰਨਾ, ਮੈਂ ਚੁੱਪ ਰਿਹਾ ਕਰਨਾ।
ਹਾਂ,
ਇਹ ਫੇਰ ਫੇਰ ਮੈਂ ਹੁਣ ਡੈਡੀ ਮੇਰੇ ਤੁਸੀਂ, ਮੈਂ ਕੋਈ ਹੋਰ ਡੈਡੀ ਬਣਾਵਾਂ ਫਿਰ?
ਫੇਰ ਨਾ ਰੈਡੀ ਬਣਾਦਾ, ਜੇ ਲੱਭਦਾ ਬਣਾਦਾ।
ਹੈਂ, ਵੀ ਤੁਸੀਂ ਨਹੀਂ ਬੋਲਣਾ ਤੇ ਆਹੋ ਲੱਭਦਾ। ਮੈਂ ਕਹਾਂ ਤਾਂ ਹਾਂ ਡੈਡੀ ਨਹੀਂ ਚੰਗਾ, ਇਹ ਡੈਡੀ ਇਹੋ ਰਹਿਣਾ ਵਾ।
ਹੂੰ ਤੂੰ ਜ਼ਿਆਦਾ ਗੱਲਾਂ ਕਰਨ ਦੀ ਲੋੜ ਨਹੀਂ, ਰੁਪਏ ਲਗਾ ਲੈ, ਰੁਪਏ ਤੋਂ ਬਿਨਾਂ ਗੱਡੀ ਨਹੀਂ ਚੱਲਦੀ।
ਕਿਹੜੇ ਰੁਪਏ ਨਿਕਾਲ, ਮੇਰੇ ਕੋਲ ਰੁਪਏ ਨਹੀਂ ਹੈਗੇ ਅਜੇ। ਆਹੋ, ਅਜੇ ਮੇਰੇ ਰੁਪਏ ਉਦਾਂ ਲੈ ਲਓ ਜਿਹੜੇ ਪੰਜਾਹ ਸੌ ਲੈਣਾ, ਏਦਾਂ ਰੁਪਏ ਨਹੀਂ ਹੈਗੇ ਅਜੇ।
ਮੈਨੂੰ ਜਾਜ ਲੈਣ ਦੀ ਫਿਰ।
ਚੱਲ ਤੁਸੀਂ ਮੇਲਾ ਵੇਖਣਾ ਨਾ, ਰੁਪਈਆ ਤੇ ਮੈਂ ਤੁਹਾਨੂੰ ਦੋ ਸੌ ਦਿੰਨਾ, ਤੁਸੀਂ ਉੱਥੇ ਕੀ ਤੇਲ ਪਾਉਣਾ, ਦੋ ਸੌ ਰੁਪਈਆ ਲੈ ਲਓ ਤੇ ਮੇਲਾ ਵੇਖ ਕੇ ਆਓ, ਨਾਲੇ ਬਾਹਰ ਮੀਂਹ ਪੈਣ ਦਿਆ, ਤੁਸੀਂ ਕੀ ਖਰਚਣਾ?
ਹਾਂ, ਕਿਉਂ ਮੈਂ ਅਸੀਂ ਅਸੀਂ ਛਿੱਕੇ ਲਏ ਆ?
ਆ ਕੀ ਸਿੱਧਾ ਟਾਈਮ ਪਾਸ ਕਰਨ ਦੇ ਹੈਂ?
ਤੈਨੂੰ ਘਰ ਹੈ ਜੁੱਤੀਆਂ ਦੀ ਗੱਲ ਨਹੀਂ ਕੁਝ ਵੀ ਹੈਗੀ।
ਨਾ ਹੀ ਟਾਈਮ ਪਾਸ ਕਰਨ ਦੇ ਤੇ
ਐ ਪਾ ਕੰਡੇ ਤੈਨੂੰ ਦੇ ਲੈ ਕੰਮ ਹੋਣ ਡਿਆ ਵਾ, ਸਬਜ਼ੀ ਲਾਉਣੀ ਕੋਈ।
ਕੜੀ ਕੀ ਲਾਉਣਾ ਕੀ ਚ?
ਕਿਹੜੀ ਸਬਜ਼ੀ? ਇਹ ਚ ਕਿ- ਕਿੰਨੀਆਂ ਵੈਰਾਈਟੀਆਂ ਚ ਹੁਣ ਚੱਲਣੀਆਂ? ਗਾਜਰ ਚੱਲਣ ਦੀ ਆ।
ਉਹ ਭਰਾਵਾ, ਇਹ ਤੇ ਪੈਲੀ ਰੱਖੀ ਆ, ਸਵੇਰੇ ਉੱਠ ਕੇ ਸੈਰ ਸੂਰ ਕਰਨ ਲਈ, ਤੁਸੀਂ ਇਹ ਤੇ ਵਟਾਂ ਪਾਈ ਜਾਂਦੇ।
ਤੂੰ ਅਬਾਨੀ ਡਾਨੀ ਹੈ ਤੇ ਤੇਰੇ ਰੱਖੀ ਤੇ ਪੱਕ
ਤੁਸੀਂ ਪਾ- ਆ, ਤੁਸੀਂ ਪਾਓ ਵਟਾਂ, ਫਿਰ ਮੈਂ ਮ- ਬਾਅਦ ਨਹੀਂ ਜੀ ਲਾਉਣਾ ਕੀ ਚ?
ਕੀ ਆ। ਇਹ ਚ ਬਹੁਤ ਹੀ ਆਈਟਮਾਂ ਲੱਗ ਰਹੀਆਂ, ਧਨੀਆ, ਮੂਲੀ, ਪਾਲਕ, ਮੇਥੀ, ਬਹੁਤ ਕੁਝ ਲੱਗ ਰਿਹਾ।
ਇਹ ਨਹੀਂ ਇਹ ਨਹੀਂ ਵਿਕਣੀ ਦਾਤਾ ਤਾਂ ਇਹ ਨਹੀਂ ਵਿਕਣੀ,
ਉਹ ਜਾ ਚਲੇ ਜਾ ਬਲਛਣਿਆ, ਜਾ ਚੱਲ ਜਾ, ਢੀਮਾ ਦਾ ਖਾ ਕੇ ਜਾਈ ਤੂੰ।
ਇਹ ਨਹੀਂ ਵਿਕਣੀ।
ਨਿਕਣੀ ਨਹੀਂ।
ਤਾਂ ਵੇ ਤੁਸੀਂ ਜਦੋਂ ਹੋ ਗਈਆਂ ਨਾ ਦੋ ਮਹੀਨੇ ਬਾਅਦ ਤੁਸੀਂ ਕਹਿਣਾ ਵਾਦੇ ਤੂੰ ਸੱਚਾ ਸੀ। ਇਹ ਇਦਾਂ ਹੀ ਹੋਣਾ, ਵੇਖ ਲਿਓ ਭਾਵੇਂ ਇਹ ਖਬ ਲਓ ਜਿੰਨਾ ਖਬਣਾ। ਮੈਂ ਤੇ ਮੇਰੇ ਲਈ ਜਗ੍ਹਾ ਛੱਡ ਦਿਓ ਸੈਰ ਸੂਰ ਲਈ ਮਾੜੀ ਜੀ, ਹੈਗਾ ਤੁਸੀਂ ਆਪਣੇ ਪਾਲੋ ਆਪਣੇ ਜੋਗੀਆਂ।
ਸ਼ਹਿਰ ਇਹ ਇਹ ਹੈਗਾ ਵਾ ਵੀ ਇਹ ਸ੍ਰੀਨਗਰ ਆ ਵੀ ਇਹ ਤੇ ਇੱਥੇ ਫਿਰ ਤੈਨੂੰ ਸਰਦੀ ਹੈ ਸ਼ਿਮਲਾ ਵਾ, ਤੈਨੂੰ ਇੱਥੇ ਤੈਨੂੰ ਸੈਰ ਕਰਾ ਦਈਏ।
ਤੇ ਸ਼੍ਰੀਨਗਰ ਹੀ ਆ ਕੇ ਮੈਨੂੰ ਮੇਰੀ ਉਦਾਂ
ਤੈਨੂੰ ਸੈਰ ਦੂਜੀ ਹੋ ਜਾਣੀ, ਚੱਲ ਜਾ ਲਾਗੋਂ।
ਮੈਨੂੰ ਉਦਾਂ ਆਦਤ ਆ ਸਵੇਰੇ ਉੱਠ ਕੇ ਮੈਂ ਮਾੜਾ ਜੀ ਬਾਹਰ ਤੋਰਾ ਫੇਰਾ ਕਰਦਾ ਨਾ।
ਆਪ ਦਾ ਮੈਨੂੰ ਪਤਾ ਨੌ ਵਜੇ ਤੁਸੀਂ ਉੱਠਣਾ, ਮੰਡੀਰ ਨੇ ਦੁੱਕੇ ਦਾ ਤੁਸੀਂ ਕੰਮ ਨਹੀਂ ਕਰਦੇ।
ਕਿੰਨੇ
ਅੱਜ ਨਹੀਂ ਮੰਡੀਰ
ਨੌ ਨੌ ਵਜੇ ਉੱਠ ਕੇ ਹੀ ਤੇ ਮਜ਼ਾ ਆਉਂਦਾ।
ਹੈ। ਤੁਹਾਨੂੰ ਕਮੀ ਆ ਪ੍ਰੈਣੀਆਂ ਦੀ ਮੰਡੀਰ ਨੂੰ।
ਲੈ ਉਹ ਭਰਾਵਾ ਏਦਾਂ ਨਾ ਕਿਹਾ ਕਰ, ਤੈਨੂੰ ਮੇਰੇ ਮੇਰੀ ਕਦਰ ਕਰਿਆ ਕਰ।
ਤੇਰੀ ਕਦਰ, ਤੇਰੀ ਕਦਰ ਡੰਡੇ ਨਾਲ ਹੀ ਆ।
ਐਵੇਂ ਡੰਡੇ ਨਾ ਮੇਰੇ ਵਰਗਾ ਤੈਨੂੰ ਮੁੰਡਾ ਨਹੀਂ ਲੱਭਣਾ।
ਹਾਂ, ਬੜਾ ਬੜਾ ਮੁੰਡਾ ਮੁੰਡਾ ਤੂੰ ਬਹੁਤ ਵਧੀਆ ਆ ਗਿਆ, ਤੇਰਾ ਕੋਈ ਮੇਜ਼ ਬੰਨਾ ਕੰਮ ਤੜਕੇ ਤੇ ਪੰਜ ਵਜੇ ਉੱਠ ਖਲੋਣਾ, ਚਾਰ ਵਜੇ ਲਾਉਂਦਾ ਯਾਰ ਤੂੰ ਉੱਤੇ ਪੈ ਪੈ ਕੰਜਰਾਂ ਵਾਂਗੂ ਨੱਚੀ ਜਾਂਦਾ ਬਾਂਦਰੀ ਵਾਂਗੂ ਹੈ।
ਆ ਵੇ ਵੇਲੀ ਜਲੀ ਯਾਰ ਫਿਰ ਕੀ ਹੋ ਗਿਆ? ਆ ਬਟਾਂ ਗਿੱਲੀਆਂ ਮੈਂ ਤਾਂ ਤਾਂ ਉੱਤੇ ਚੜ ਗਿਆ, ਕੀ ਹੋ ਗਿਆ ਫਿਰ? ਹੈ
ਤੇ ਮੈਂ ਤੇਰਾ ਨੌਕਰ ਲਿਆ ਵਾ ਵੀ ਮੈਂ ਲਾਵਾਂ ਤੇ ਤੂੰ ਬਾਂਦਰੀ ਵਾਂਗੂ ਆ ਕੇ ਪਿੰਡੋਂ ਨੱਚੇ ਨੇ ਤੇ ਖੇੜੀਆਂ ਦੇ
ਇੱਕ ਮੈਂ ਤੁਹਾਡੀ ਰੋਟੀ ਲੈ ਕੇ ਆਉਣਾ, ਇੱਕ ਤੁਸੀਂ ਮੈਨੂੰ ਗਾਲਾਂ ਕੱਢਦੇ, ਇੱਕ ਬਾਂਦਰੀ ਬਾਂਦਰ ਸੇ ਕਈ ਕੁਛ ਦੱਸਦੇ ਤੇ। ਆਹੋ ਮੈਂ ਫਿਰ ਮੈਂ ਰੋਟੀ ਉਹ ਪੈ ਪੈ ਤੇ ਰੱਖ ਰੱਖ ਜਾ ਕਰਨੀ ਜੇ।
ਪੈ ਤੇਰਾ ਖਾਇਆ ਕਰਨੀ
ਆਹੋ ਆ ਤੁਸੀਂ ਹੁਣ ਗਾਲਾਂ ਕੱਢਣ ਦਾ ਮੈਨੂੰ ਇਦਾਂ, ਕੋਈ ਨਹੀਂ ਕੱਢੀ ਜਾਓ। ਕਿੰਨਾ ਕੁ ਟਾਈਮ ਕੱਢੋਗੇ? ਹੂੰ
ਜਿੰਨਾ ਚਿਰ ਕਰਤੂਤਾਂ ਹਰਕਤਾਂ ਮਾੜੀਆਂ ਕਰੇਂਗਾ ਉਹਨਾਂ ਜਿਹੜੀ
ਤੇ ਇਹ ਕਿਹੜਾ ਬੀ ਕਿਹੜਾ ਨਿਕਲ ਆਏ ਆ ਮੇਰੇ ਮੇਰੇ ਭਾਰ ਨਾਲ ਕਿਤੇ ਹੈਗਾ ਵੀ ਬੀ ਬਹਿ ਲੱਗੇ ਥੱਲੇ।
ਤੂੰ ਕਾਂ ਵਾ ਵੀ ਤੇਰਾ ਭਾ ਥੋੜਾ ਵਾ, ਤੂੰ ਕਾਂ ਵਾ
ਆ ਤੇ ਮੇਰਾ ਮੈਂ ਕਾਂ ਹੀ ਆ ਮੈਂ, ਮੇਰੇ ਫੁੱਲਾਂ ਫੁੱਲਾਂ ਵਰਗਾ ਤੇ ਮੇਰਾ ਵਜਨ ਹੈ,
ਹੈ ਵੀ ਤੂੰ ਕਾਂ ਵਾ ਭਾ ਫੁੱਲਾਂ ਵਰਗਾ ਆ ਗਏ।
ਫੁੱਲ ਫੁੱਲਾਂ ਵਰਗਾ ਤੇ ਮੈਂ ਹੈਗਾ।
ਹਾਂ, ਅੱਠ ਨੌ ਰੋਟੀਆਂ ਖਾਣਾ ਇੱਕ ਟਾਈਮ ਦੀਆਂ।
ਹੂੰ ਤੇ ਹੋਰ ਲੈ ਰੋਟੀਆਂ ਤੁਹਾਨੂੰ ਬੜੀਆਂ ਦੁਖਦੀਆਂ ਮੇਰੀਆਂ, ਰੋਟੀਆਂ ਹੀ ਦੁਖੀ ਜਾਂਦੀਆਂ।
ਹਾਂ ਹੂੰ
ਨਾਲੇ ਆ ਜਿਹੜੇ
ਅਸੀਂ ਤੇ ਘਰ ਜਾ ਕੇ ਫਰੂਟ ਲੱਭੀ ਸਾਂ ਤੇ ਸਵੇਰੇ ਲਈ ਦੁਕਾਨ ਕੋਈ ਨਹੀਂ ਲੱਭਦਾ।
ਤੁਸੀਂ ਤੁਸੀਂ ਬੁੱਢੇ ਬਾਰੇ ਫਰੂਟ ਖਾ ਕਰਨਾ, ਫਰੂਟ ਤੇ ਉਹ ਖਾਂਦੇ ਹੁੰਦੇ ਜਿਹੜੇ ਯੰਗ ਹੋਣ, ਤੇ ਮੈਂ ਤੇ ਕੰਮ ਕਰ ਸੌ ਕਰਦਾ, ਪੈਲੀਆਂ ਦਾ ਕੰਮ ਸਾਰਾ ਮੈਂ ਸਾਂਭਦਾ, ਫਰੂਟ ਮੈਨੂੰ ਹੀ ਚਾਹੀਦਾ।
ਤੇ ਤੂੰ ਬੱਲੇ ਬੱਲੇ, ਥੋੜੀ ਬਹੁਤੀ ਬੰਦੇ ਨੂੰ ਨਾ ਆਪਣੇ ਆਪ ਸ਼ਰਮ ਚਾਹੀਦੀ ਥੋੜੀ ਬਹੁਤੀ।
ਵਿਆਹ ਚਾਲੀ ਸਾਲ ਲੰਘ ਗਏ ਤੇ ਹੁਣ ਅੰਗਰੇਜ਼ੀ ਵਾਲੀ ਮੈਡਮ ਲਾ ਲਈ ਆ। ਹੂੰ ਐਦਾਂ ਨਹੀਂ ਹੁੰਦਾ ਹੁੰਦਾ, ਠੀਕ ਹੈ ਨਾ?
ਯਾਰ ਤੁਹਾਡੇ ਕੋਲ ਜੋ ਹੁੰਦਾ ਕਰ ਲਓ, ਤੁਹਾਡੇ ਕੋਲ ਤੂੰ ਨਾ ਚੱਲ ਜਾ ਜਾਂ ਫੋਨ ਕਰ ਲਾ, ਸੱਦ ਲਾ, ਜਾ ਜਾ ਤੁਹਾਡੇ ਕੋਲ ਜਿਹੜੀ ਕਾਰਵਾਈ ਨਹੀਂ ਕਰ ਲਓ, ਮੈਂ ਨਹੀਂ ਡਰਦਾ।
ਕੀ ਤੋਂ ਚੱਲ ਸਾਡਾ ਪੈਲੀ ਸਾਡੇ ਅੱਧੀ ਕਰਦੇ ਤੇ ਅਸੀਂ ਅਸੀਂ ਅੱਡ ਹੋਏ ਨੇ।
ਪੈਰੀ ਉਹਨਾਂ ਲਿਆ ਤਾਂ ਉਹਨਾਂ ਨੂੰ ਵਿੱਚੇ ਦੇਊਂਗਾ, ਉਹਨਾਂ ਨੂੰ ਵੀ, ਉਹ ਜਿਹੜੇ ਮਾਮੇ ਤੇਰੇ ਉਹਨਾਂ ਨੂੰ ਨਾਲ ਹੀ ਲਿਖ ਕੇ ਦੇਊਂਗਾ।
ਕਿਹਨੂੰ ਕਿੰਨਾਂ ਨੂੰ ਵਿੱਚ? ਹਾਂ, ਨਹੀਂ, ਉਹ ਕੋਈ ਨਹੀਂ, ਅਸੀਂ ਆਪਣੇ ਆਪਣੇ ਕਰ ਲਾਂਗੇ, ਮਾਮਿਆਂ ਨੂੰ ਵੀ ਬ- ਸੱਦ ਲਾਂਗੇ।
ਆਪੇ ਤੇ ਕਹਿਣ ਡਿਆ ਮਾਮੇ ਲਿਆਉਣੇ, ਮਾਮੇ ਲਿਆਉਣੇ, ਲੈ ਮਾਮੇ
ਤੇ ਮਾਮੇ ਲਿਆਉਣੇ, ਮਾਮੇ ਗਲ ਪੈਲੀ ਲਿਆਉਣੇ, ਪੈਲੀ ਲਈ ਥੋੜਾ ਲਿਆਉਣੇ ਆ।
ਮੇਰੇ ਗੱਲ ਪੈਣੇ ਬੱਲੇ।
ਹਾਂ, ਇਹ ਬੱਲੇ ਨਹੀਂ, ਐਸੇ ਐਸੇ ਗੋਭੀ ਜੀ ਅਸੀਂ ਢਾਣਾ।
ਮੂੰਹ ਧੋ ਕੇ ਆਇਓ ਸਾਰੇ। ਮੈਂ ਕਿਹਾ ਵੀ ਮੂੰਹ ਧੋ ਕੇ ਆਇਓ, ਮੈਂ ਮੂੰਹ ਧੋ ਧੋ ਲਿਓ ਨਾਲ ਹੀ, ਸਰੀਰ ਸਰੀਰ ਨੂੰ ਬੰਨ ਕੇ ਆਇਓ ਨਾਲੇ।
ਕੋਈ ਨਹਾ ਕੇ ਆਵਾਂਗੇ, ਮੂੰਹ ਕਿਤੇ ਮੂੰਹ ਫੇਰ ਧੋ ਲਾਂਗੇ ਨਹਾ ਕੇ। ਬ- ਮੈਂ ਬੰਨਿਆ ਵਾ ਤੁਹਾਨੂੰ ਇੱਥੇ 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 ਲੈਣਾ ਦੇ ਵਿੱਚ ਹੀ ਤੁਹਾਨੂੰ ਇੱਥੇ ਲੰਮੇ ਪਾਉਣਾ ਇੱਥੇ।
ਹਾਂ
ਆ ਜਾ, ਮੈਂ ਮਾਰਕ ਕਰ ਲਈ ਇੱਥੇ ਜ਼ਮੀਨ ਤੇ, ਤੁਹਾਨੂੰ ਇੱਥੇ ਇੱਥੇ ਹੀ ਅਸੀਂ ਵੇਖ ਬੰਨਣਾ ਜੇ।
ਨਹੀਂ, ਇੱਥੇ ਇੱਥੇ ਕੋਈ ਝੰਡਾ ਕੱਢਦੇ ਹੈਗੇ ਨਿਸ਼ਾਨੀ ਨੂੰ ਤੁਹਾਡੀ।
ਕਿੱਥੇ ਝੰਡਾ? ਝੰਡੇ ਕੱਢਣੇ ਆ, ਝੰਡੇ ਕੱਢਣੇ, ਝੰਡੇ ਕੱਢਾਂਗੇ ਅਸੀਂ ਵੀ।
ਆਹੋ, ਕਿਹੜੀ ਪਾਰਟੀ ਦੇ, ਕਿਹੜੀ ਪਾਰਟੀ ਦੇ?
ਹੈਂ? ਅਸੀਂ ਆਪਣੀ, ਸਾਡੀ ਆਪਣੀ ਪਾਰਟੀ ਆ, ਅਸੀਂ ਸਾਡੀ ਪਾਰਟੀ ਮਾਮਾ, ਮੈਂ, ਮਾਤਾ, ਸਾਡੀ ਪਾਰਟੀ ਆ ਸਾਡੀ ਸਾ-
ਮੇਰੀ ਮੇਰੀ ਪਾਰਟੀ ਜੇ ਆਮ ਆਦਮੀ ਪਾਰਟੀ, ਭਗਵੰਤ ਮਾਨ ਸਾਹਿਬ ਦੀ ਪਾਰਟੀ, ਮੈਂ ਉਹਨਾਂ ਨਾਲ ਦਾ ਜੋ ਤੁਹਾਡੇ ਕੋਲ ਦਾ ਕਰ ਦੋ।
ਹਾਂ, ਉਹ ਤੁਸੀਂ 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 ਮੌਕਾ ਵੇਖ ਕੇ ਤੇ ਤੁਸੀਂ ਉਧਰ ਨੂੰ ਹੋ ਗਏ ਵੀ ਹੁਣ ਤੁਹਾਡਾ ਇਰਾਦਾ ਤੁਹਾਡਾ ਇਰਾਦਾ ਵੀ ਮੈਂ ਕ- ਕਿਤੇ ਪਰਚਾ ਨਾ ਕਰਾ ਦੇਣ।
ਮੌਕਾ ਮੌਕੇ ਦਾ ਨਹੀਂ। ਮੈਂ
ਹਾਂ, ਗੱਲ ਮੈਂ ਸਮਝ ਗਿਆ ਤੁਹਾਡੀ ਗੱਲ, ਤੁਹਾਨੂੰ ਉਸੇ ਵੇਲੇ ਤੁਸੀਂ ਪਾਰਟੀ ਬਦਲ ਲਈ।
ਮੈਂ ਨਾ ਮੈਨੂੰ ਮੈਨੂੰ ਪੱਚੀ ਸਾਲ ਹੋ ਗਏ ਚੇਅਰਮੈਨ ਨਾਲ ਜੁੜੇ ਨੂੰ।
ਆ, ਬ- ਉਹ ਜੋ ਮਰਜ਼ੀ ਆ, ਹੁਣ ਤੁਸੀਂ ਇਦਾਂ ਹੀ ਕਹਿਣਾ ਵਾ।
ਮੈਂ ਨਾ ਵੀ ਮੇਰਾ
ਮੇਰੀ ਮਾਮਿਆਂ ਦੀ ਬੜੀ ਚੱਲਦੀ, ਤੁਹਾਨੂੰ ਫਿਰ ਪਤਾ ਹੀ ਨਹੀਂ ਆ। ਅਸੀਂ ਤੇ ਉਦਾਂ ਪਰਚਾ ਉਦਾਂ ਹੀ ਕਰਾ ਦਿੰਨੇ ਆ।
ਤੈਨੂੰ ਤੇ ਤੇ- ਤੈਨੂੰ ਪਤਾ ਵੀ ਸੀਐਮ ਦੇ ਨਾਲ ਗੱਲ ਸਾਡੀ ਵੀ ਪਤਾ ਵਾ।
ਅਸੀਂ ਅਸੀਂ ਤੇ ਆ ਤੁਸੀਂ ਇੱਥੇ ਪੈਲੀਆਂ ਤੇ ਬੈਠੇ ਨਾ, ਤੁਸੀਂ ਤੁਸੀਂ ਮੈਨੂੰ ਤੁਸੀਂ ਤੁਸੀਂ ਸਾ- ਤੁਸੀਂ ਸਾਨੂੰ ਚੈਲੰਜ ਨਾ ਕਰਿਓ।
ਅਸੀਂ ਪਹਿਲਾਂ ਨਹੀਂ, ਅਸੀਂ ਵਰਕਰੀ ਕੀਤੀ ਆ ਤਰਨਤਾਰਨ ਦੀ, ਜਿਮਨੀ ਚੋਣ ਦੀ।
ਜੇ ਅਸੀਂ ਪੈਲੀਆਂ 'ਚ ਬੈਠੇ ਆ ਤੇ ਅਸੀਂ ਪਰਚਾ
ਉਹ ਤੁਹਾਡੇ ਮਨ 'ਚ ਤੁਹਾਡੇ ਮਨ 'ਚ ਘਮੰਡ ਨਾ ਰਵੇ, ਤੁਸੀਂ ਜਾਓ ਜੋ ਕਰਨਾ ਕਰ ਲਓ।
ਕੀ?
ਜੋ ਤੁਹਾਡੇ ਮਨ 'ਚ ਨਾ ਘਮੰਡ ਨਾ ਰਵੇ ਤੁਹਾਨੂੰ, ਤੁਹਾਨੂੰ ਭਾਈਜਾਨ ਜੇ ਰਾਹ ਲੱਭ ਜੂ ਕਹਿ ਦਿਓ।
ਮੇਰੀ ਗੱਲ ਸੁਣ ਲਓ, ਅਸੀਂ ਉਦਾਂ ਅਸੀਂ ਬਿਨਾਂ ਕੁਝ ਕੀਤੇ ਹੀ ਪਰਚਾ ਕਰਾ ਦਿੰਦੇ ਹੁੰਦੇ ਆ।
ਉਹ ਮੈਂ ਇੱਥੇ ਫੋਨ ਤੇ ਕਰਾ ਲਾਂ ਜੋ ਕਰਾਉਣਾ ਵਾ, ਤੁਸੀਂ ਤੁਸੀਂ ਤਾਂ ਤੂੰ ਤਾਂ ਜੇ ਉੱਧਰ ਫਿਰਦਾ ਵਾ ਤਾਂ ਉਹ ਤਾਂ ਰਾਹ 'ਚ ਤੁਸੀਂ ਬੁੜੀਚੇ ਜਾਣਾ ਤੇ ਸਾਰਿਆਂ ਨੇ।
ਕਿੱਥੇ ਕਿੱਥੇ ਬ- ਮੈਂ ਤੁਹਾਨੂੰ ਦੱਸਿਆ ਨਾ, ਨਾ ਸਾਡੇ ਨਾਲ ਜਿਨ
ਉਹ ਜਿਹੜੀ ਲੰਡੀ ਉਹ ਜਿਹੜੀ ਲੰਡੀ ਲੁੰਡੀ ਜੀਪ ਆ ਨਾ, ਉਹ ਲੰਡੀ ਜੀਪ ਕ- ਕੰਗ ਥਾਣੇ 'ਚ ਤੁਹਾਡੀ ਲੱਗੀ ਹੋਊ, ਤੁਹਾਨੂੰ ਇਹ ਵੀ ਦੱਸ ਦੇਵਾਂ।
<laughs> ਜੇ।